ਛੇਤੀ ਛੇਤੀ ਤੁਸੀਂ ਵੀ ਨਿਬੇੜ ਲਓ ਬੈਂਕਾਂ ਦੇ ਆਪਣੇ ਸਾਰੇ ਕੰਮ, ਕਿਉਂਕਿ ਇਸ ਮਹੀਨੇ ਤੇਰਾਂ ਦਿਨ ਬੈਂਕ ਰਹਿਣ ਵਾਲੇ ਨੇ ਬੰਦ। ਇਸ ਰਿਪੋਰਟ ਦੇ ਵਿੱਚ ਦੇਖੋ ਅੱਜ ਬੈਂਕਾਂ ਦੀਆਂ ਛੁੱਟੀਆਂ ਦੀ ਸੂਚੀ। ਜੀ ਹਾਂ, ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰਬੀਆਈ ਨੇ ਜੂਨ ਦੋ ਹਜ਼ਾਰ ਪੱਚੀ ਦੇ ਲਈ ਬੈਂਕ ਛੁੱਟੀਆਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਅਗਲੇ ਮਹੀਨੇ ਯਾਨੀ ਕਿ ਕੱਲ ਤੋਂ ਜਿਹੜਾ ਕਿ ਜੂਨ ਦਾ ਮਹੀਨਾ ਸ਼ੁਰੂ ਹੋਣ ਵਾਲਾ ਹੈ ਤੇ ਬੈਂਕ ਕੁੱਲ ਜਿਹੜੇ ਕਿ ਤੇਰਾਂ ਦਿਨ ਬੈਂਕ ਬੰਦ ਰਹਿਣ ਵਾਲੇ ਨੇ। ਇਹਨਾਂ ਦੇ ਵਿੱਚ ਦੱਸ ਦਈਏ ਕਿ ਬਕਰੀਦ, ਐਤਵਾਰ ਅਤੇ ਹਰ ਮਹੀਨੇ ਦੇ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਹਫ਼ਤਾਵਾਰੀ ਛੁੱਟੀਆਂ ਸਮੇਤ ਕਈ ਖੇਤਰੀ ਤਿਉਹਾਰ ਸ਼ਾਮਿਲ ਨੇ। ਪਰ ਅਬ ਜੋ ਕਿ ਹਰ ਸਾਲ ਭਾਰਤੀ ਰਿਜ਼ਰਵ ਬੈਂਕ ਰਾਜ ਸਰਕਾਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਸਾਰੇ ਬੈਂਕਾਂ ਦੀ ਛੁੱਟੀਆਂ ਦੀ ਸੂਚੀ ਤਿਆਰ ਕਰਦਾ ਹੈ ਅਤੇ ਇਸ ਨੂੰ ਆਪਣੇ ਅਧਿਕਾਰਤ ਵੈਬਸਾਈਟ ਦੇ ਉੱਤੇ ਜਨਤਕ ਕਰਦਾ ਹੈ। ਤਾਂ ਦੇਸ਼ ਭਰ ਦੇ ਸਾਰੇ ਸਰਕਾਰੀ ਅਤੇ ਨਿੱਜੀ ਬੈਂਕ ਹਰ ਐਤਵਾਰ ਅਤੇ ਮਹੀਨੇ ਦੇ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਬੰਦ ਰਹਿੰਦੇ ਨੇ। ਇਸ ਤੋਂ ਇਲਾਵਾ ਆਰਬੀਆਈ ਨੇ ਕੁਝ ਖਾਸ ਰਾਜ ਪੱਧਰੀ ਛੁੱਟੀਆਂ ਦਾ ਵੀ ਐਲਾਨ ਕੀਤਾ ਹੈ। ਤਾਂ ਜਾਣਦੇ ਹਾਂ, ਦੱਸਦੇ ਕਿ ਜੋ ਸਿਰਫ ਸੰਬੰਧਿਤ ਰਾਜਾਂ ਦੇ ਵਿੱਚ ਹੀ ਜੋ ਕਿ ਵੈਧ ਹੋਣਗੀਆਂ। ਇਸ ਦੇ ਲਈ ਗ੍ਰਾਹਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਜੇਕਰ ਉਹ ਅਗਲੇ ਮਹੀਨੇ ਯਾਨੀ ਕਿ ਕੱਲ੍ਹ ਤੋਂ ਕੋਈ ਜ਼ਰੂਰੀ ਕੰਮ ਕਰਵਾਉਣਾ ਚਾਹੁੰਦੇ ਨੇ, ਬੈਂਕ ਸ਼ਾਖਾ ਦੇ ਵਿੱਚ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਪਹਿਲਾਂ ਛੁੱਟੀਆਂ ਦੀ ਸੂਚੀ ਦੀ ਜਾਂਚ ਜ਼ਰੂਰ ਕਰ ਲੈਣੀ ਚਾਹੀਦੀ ਹੈ ਤਾਂ ਕਿ ਉਹ ਬਾਅਦ ਦੇ ਵਿੱਚ ਖੱਜਲ ਖੁਆਰ ਨਾ ਹੋਣ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਅਸੁਵਿਧਾ ਜਿਹੜੀ ਕਿ ਅਸੁਵਿਧਾ ਤੋਂ ਬਚਿਆ ਜਾ ਸਕੇ। ਤਾਂ ਗੱਲ ਕਰਦੇ ਹਾਂ ਹੁਣ ਛੁੱਟੀਆਂ ਦੀ, ਤਾਂ ਈਦ ਉਲ ਅਜ਼ਾ ਬਕਰੀਦ ਦੇ ਮੌਕੇ ਦੇ ਉੱਤੇ ਕੇਰਲ ਦੇ ਕੋਚੀ ਅਤੇ ਜੋ ਕਿ ਹੋਰ ਕਈ ਥਾਵਾਂ ਦੇ ਉੱਤੇ ਬੈਂਕ ਛੇ ਜੂਨ ਨੂੰ ਬੰਦ ਰਹਿਣਗੇ, ਸ਼ੁੱਕਰਵਾਰ ਨੂੰ ਬੰਦ ਰਹਿਣਗੇ। ਇਸ ਦੇ ਨਾਲ ਹੀ ਦੇਸ਼ ਭਰ ਦੇ ਵਿੱਚ ਸੱਤ ਜੂਨ ਯਾਨੀ ਕਿ ਸ਼ਨੀਵਾਰ ਨੂੰ ਬਕਰੀਦ ਦੀ ਛੁੱਟੀ ਦਾ ਐਲਾਨ ਕੀਤਾ ਗਿਆ। ਇਸ ਤੋਂ ਬਾਅਦ ਐਤਵਾਰ ਅੱਠ ਜੂਨ ਨੂੰ ਹਫ਼ਤਾਵਾਰੀ ਛੁੱਟੀ ਹੋਵੇਗੀ। ਇਸ ਤਰ੍ਹਾਂ ਕੇਰਲ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਤਿੰਨ ਦਿਨਾਂ ਦਾ ਲੰਬਾ ਵੀਕਐਂਡ ਮਿਲ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੂਨ ਦੋ ਹਜ਼ਾਰ ਪੱਚੀ ਦੀਆਂ ਬੈਂਕ ਛੁੱਟੀਆਂ ਦੀ ਸੂਚੀ। ਇੱਕ ਜੂਨ ਜੋ ਕਿ ਐਤਵਾਰ ਹੈ, ਹਫ਼ਤਾਵਾਰੀ ਛੁੱਟੀ ਹੁੰਦੀ ਹੈ, ਸਾਰੇ ਰਾਜਾਂ ਦੇ ਵਿੱਚ ਬੈਂਕ ਬੰਦ ਰਹਿਣਗੇ। ਛੇ ਜੂਨ ਸ਼ੁੱਕਰਵਾਰ ਈਦ ਉਲ ਅਜ਼ਹਾ ਯਾਨੀ ਕਿ ਕੇਰਲ ਦੇ ਵਿੱਚ ਬੈਂਕ ਬੰਦ ਰਹਿਣਗੇ। ਸੱਤ ਜੂਨ ਸ਼ਨੀਵਾਰ ਹੈ, ਬਕਰੀਦ ਈਦ ਉਜ਼ ਜ਼ੁਹਾ, ਦੇਸ਼ ਭਰ ਦੇ ਵਿੱਚ ਬੈਂਕ ਬੰਦ ਰਹਿਣਗੇ। ਅੱਠ ਜੂਨ ਐਤਵਾਰ ਹੈ, ਹਫ਼ਤਾਵਾਰੀ ਛੁੱਟੀ ਹੋਵੇਗੀ। ਗਿਆਰਾਂ ਜੂਨ ਫਿਰ ਬੁੱਧਵਾਰ ਹੈ, ਸੰਤ ਗੁਰੂ ਕਬੀਰ ਜਯੰਤੀ, ਸਾਗਾ ਦਾਵਾ, ਹਿਮਾਚਲ ਪ੍ਰਦੇਸ਼ ਅਤੇ ਸਿੱਕਮ ਦੇ ਵਿੱਚ ਬੈਂਕ ਬੰਦ ਰਹਿਣਗੇ। ਫਿਰ ਆਉਂਦੀ ਹੈ ਚੌਦਾਂ ਜੂਨ ਸ਼ਨੀਵਾਰ, ਦੂਜਾ ਸ਼ਨੀਵਾਰ ਹੈ, ਦੇਸ਼ ਭਰ ਦੇ ਵਿੱਚ ਬੈਂਕ ਬੰਦ ਰਹਿਣਗੇ। ਪੰਦਰਾਂ ਜੂਨ ਐਤਵਾਰ ਹੈ, ਹਫ਼ਤਾਵਾਰੀ ਛੁੱਟੀ ਹੋਵੇਗੀ। ਬਾਈ ਜੂਨ ਵੀ ਐਤਵਾਰ ਹੈ, ਹਫ਼ਤਾਵਾਰੀ ਛੁੱਟੀ ਹੋਵੇਗੀ। ਸਤਾਈ ਜੂਨ ਸ਼ੁੱਕਰਵਾਰ ਹੈ, ਰਥ ਯਾਤਰਾ, ਕੰਗ ਓਡੀਸ਼ਾ ਅਤੇ ਮਨੀਪੁਰ ਦੇ ਵਿੱਚ ਬੈਂਕ ਬੰਦ ਰਹਿਣਗੇ। ਛੱਬੀ ਜੂਨ ਸ਼ਨੀਵਾਰ ਹੈ, ਚੌਥਾ ਸ਼ਨੀਵਾਰ ਹੈ, ਸਾਰੇ ਰਾਜਾਂ ਦੇ ਵਿੱਚ ਬੈਂਕ ਬੰਦ ਰਹਿਣਗੇ। ਤਾਂ ਉਨੱਤੀ ਜੂਨ ਵੀ ਐਤਵਾਰ ਹੈ, ਹਫ਼ਤਾਵਾਰੀ ਛੁੱਟੀ ਹੋਵੇਗੀ। ਤੀਹ ਜੂਨ ਸੋਮਵਾਰ ਹੈ, ਰੇਮਨਾਨੀ ਮਿਜ਼ੋਰਮ ਦੇ ਵਿੱਚ ਬੈਂਕ ਬੰਦ ਰਹਿਣਗੇ। ਰੇਮਨਾ ਇੱਕ ਤਿਉਹਾਰ ਹੈ ਜੋ ਕਿ ਮਿਜ਼ੋਰਮ ਦੇ ਵਿੱਚ ਮਨਾਇਆ ਜਾਂਦਾ ਹੈ, ਇਸ ਕਰਕੇ ਬੈਂਕ ਉੱਥੇ ਬੰਦ ਰਹਿਣਗੇ। ਜੇਕਰ ਬੈਂਕ ਬੰਦ ਹੈ ਤਾਂ ਗ੍ਰਾਹਕ ਨੈਟ ਬੈਂਕਿੰਗ ਜਾਂ ਫਿਰ ਮੋਬਾਈਲ ਬੈਂਕਿੰਗ, ਯੂਪੀਆਈ ਅਤੇ ਏਟੀਐਮ ਸੇਵਾਵਾਂ ਦੀ ਵਰਤੋਂ ਕਰ ਸਕਦੇ ਨੇ।
ਖਾਤਾ ਧਾਰਕਾਂ ਇਹਨਾਂ ਡਿਜੀਟਲ ਸੇਵਾਵਾਂ ਦੇ ਰਾਹੀਂ ਲੈਣ ਦੇਣ ਜਾਰੀ ਰੱਖ ਸਕਦੇ ਨੇ ਤੇ ਛੁੱਟੀਆਂ ਦੇ ਦੌਰਾਨ ਸਿਰਫ ਬੈਂਕ ਕਲੀਅਰਿੰਗ ਜਿਹੜੀ ਕਿ ਅਤੇ ਹੋਰ ਭੌਤਿਕ ਲੈਣ ਦੇਣ ਜੋ ਕਿ ਨੈਗੋਸ਼ੀਏਬਲ ਜੋ ਕਿ ਇੰਸਟਰੂਮੈਂਟਸ ਐਕਟ ਦੇ ਅਧੀਨ ਆਉਂਦੇ ਨੇ ਤਾਂ ਸੰਭਵ ਹੋਣਗੇ, ਸੰਭਵ ਨਹੀਂ ਹੋਣਗੇ। ਤਾਂ ਜਿਹੜੇ ਕਿ ਆਨਲਾਈਨ ਆਪਣੀ ਪੇਮੈਂਟਸ ਕਰ ਸਕਦੇ ਨੇ ਉਹ ਤਾਂ ਜਾਰੀ ਰਹਿਣਗੀਆਂ, ਪਰ ਬੈਂਕ ਜ਼ਰੂਰ ਬੰਦ ਰਹਿ ਸਕਦੇ ਨੇ। ਤਾਂ ਇਸ ਖਬਰ ਨੂੰ ਜ਼ਰੂਰ ਧਿਆਨ ਨਾਲ ਸੁਣ ਲਿਓ, ਕਿਉਂਕਿ ਅਗਲੇ ਮਹੀਨੇ ਕੱਲ੍ਹ ਤੋਂ, ਅੱਜ ਇਕੱਤੀ ਤਰੀਕ ਹੈ ਤੇ ਕੱਲ੍ਹ ਤੋਂ ਬੈਂਕ ਬੰਦ ਰਹਿ ਸਕਦੇ ਨੇ, ਕਿਉਂਕਿ ਬੈਂਕ ਦੀਆਂ ਛੁੱਟੀਆਂ ਦੀ ਸੂਚੀ ਜਾਰੀ ਕਰ ਦਿੱਤੀ ਹੈ ਆਰਬੀਆਈ ਦੇ ਵੱਲੋਂ। ਤਾਂ ਦੇਸ਼ ਭਰ ਦੇ ਵਿੱਚ ਬੈਂਕਾਂ ਦੇ ਜੋ ਕਿ ਬਾਰਾਂ ਦਿਨ, ਬਾਰਾਂ ਤੋਂ ਤੇਰਾਂ ਦਿਨ ਬੈਂਕ ਬੰਦ ਰਹਿਣਗੇ। ਹਾਲਾਂਕਿ ਕੁਝ ਤਿਉਹਾਰ ਜਿਹੜੇ ਕਿ ਭਾਰਤ ਦੇ ਵਿੱਚ ਮਨਾਏ ਜਾਂਦੇ ਨੇ ਉਹਨਾਂ ਕਰਕੇ ਤੇ ਕੁਝ ਕੇਰਲ ਤੇ ਮਣੀਪੁਰ, ਉੜੀਸਾ ਦੇ ਵਿੱਚ ਮਨਾਏ ਜਾਂਦੇ ਤਾਂ ਉੱਥੇ ਬੰਦ ਰਹਿਣਗੇ।